ਵੀ ਇਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਨਿਰੂ मैम ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨिके-ਨिके ਆ ਇੱਕ ਮੈਂ ਸਭ ਦੇਖਿਆ ਵੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਹੈ ਹੈਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਮੈਂ ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਇਹ ਮੈਡੀਕਲ ਦਾ ਕੀ ਇੰਸਾਤਾ ਚਾਹੀਦੀ ਹੈ ਹਾਂਜੀ ਹਾਂ ਜੇ ਮੈਂ ਉਹਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦਾ ਦਿੱਕਤ ਆਉਣੀ ਹੈ ਉਹ ਕਦੇ ਵੀ ਜਦੋਂ ਵੀ ਤੁਸੀਂ ਕਹਿਣਾ ਹਾਂਜੀ ਅਸੀਂ 4-5 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਡੇਲੀ 2-3 ਪਿੰਡ ਕੱਢਦੇ ਹਾਂ ਮੈਂ ਤਾਂ ਇੱਥੇ ਹਾਂ 10 ਦਿਨ ਹੋ ਗਏ ਮੈਨੂੰ ਇੱਥੇ ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ ਤੇ ਅਸੀਂ ਇੱਥੇ ਹੀ ਹਾਂ ਜਦੋਂ ਫਸਲ ਆਉਣ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਦੇ ਤੇ ਬੀਜ ਤਾਂ ਕੀ ਨਹੀਂ ਦਿੰਦੇ ਵਿਜਵਾ ਨਹੀਂ ਦਿੰਦੇ ਵਿਜਵਾ ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਆ ਸੀ ਤਾਂ ਸੋ ਨੀਰੂ ਜੀ ਉਹਨਾਂ ਵੱਲੋਂ ਸੰਤੋਖ ਜੀ ਸਾਡੇ ਕੋਲ ਆਏ ਨੇ ਨੀਰੂ ਬਾਜਵਾ ਐਂਟਰਟੇਨਮੈਂਟ ਦੇ ਨਾਲ ਕੋਪਾਟਰ ਵੀ ਨੇ ਫਾਊਂਡਰ ਵੀ ਨੇ ਤੇ ਨਾਲ ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ ਤੇ ਜਸਿੰਦਰ ਮੈਡਮ ਆਏ ਨੇ ਇਕੱਠੇ ਆਏ ਨੇ ਤੇ ਮੇਰੇ ਖਿਆਲ ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਵੀ ਦੱਸ ਦੋ ਜੋ ਵੀ ਹਾਂਜੀ ਵੀ ਇਹ ਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰੇ ਖਿਆਲ ਨਾਲ ਜੀ ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 17 ਹੋ ਜਾਣਗੇ 15 ਪਿੰਡ ਹੋ ਜਾਣਗੇ ਉਹਨਾਂ ਦੀ ਨੀਰੂ ਮੈਮ ਦੇਣਗੇ ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ ਜਿਵੇਂ ਹੋਣਾ ਜਗਦੀਪ ਜੀ ਨੇ ਕਹੀ ਦਿੱਤਾ ਵੀ ਫਸਲਾਂ ਬਜਵਾ ਕੇ ਅਸਤਾ ਇੱਥੇ ਡੇਰਾ ਲਾ ਲਿਆ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨिके-ਨिके ਆ ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ ਉਹ ਜਿਸ ਮੁੱਦੇ ਤੇ ਮਰਜੀ ਹੈ ਭਾਵੇਂ ਉਹ ਇਕਾਦੇ ਪਸ਼ੂ ਦੀ ਐ ਭਾਵੇਂ ਕੋਈ ਕਪੜੇ ਲੀੜੇ ਦੀ ਐ ਭਾਵੇਂ ਆਪਾਂ ਮੰਜੇ ਲਾ ਲੂ ਹਨਾ ਇਹ ਲਾ ਲੂ ਵੀ ਸੋਣਾ ਮੰਜੇ ਜ਼ਰੂਰੀ ਐ ਮੈਂ ਮੈਂ ਲੇਡੀਜ਼ ਆ ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂਗੀ ਇੱਕ ਮੈਂ ਸਭ ਦੇਖਿਆ ਅਭੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹਾਂਜੀ ਹਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣ ਕੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਅਨੇ ਕਈ ਬਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਜੇ ਮੈਂ ਆਸੇ ਪਾਸੇ ਦਲਦਲੀ ਹੈ ਹਨ ਜੀ ਤੁਸੀਂ ਮੈਨੂੰ ਦਿਖਾਇਆ ਸਾਰਾ ਤੇ ਉਸ ਹੱਬ ਨਾਲ ਐਂ ਲੱਗਦਾ ਵੀ ਜਗਦੀਪ ਜੀ ਸੰਦੋਸੀ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ ਤੇ ਕਿਉਂ ਨਾ ਵੀ ਕਿਸੇ ਡਾਕਟਰ ਦਾ ਤੁਸੀਂ ਆਪਾ ਅਸੀਂ ਅੱਜ ਹੀ ਮੇਰੀ ਇਹਦੇ ਬਾਰੇ ਕੀ ਸੋਚਿਆ ਆਪਾਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ ਅੱਛਾ ਜੀ ਕਹਿੰਦੇ ਵੀ ਮੈਡੀਕਲ ਦਾ ਕੀ ਸਹਤਾ ਚਾਹੀਦੀ ਆ ਹਾਂਜੀ ਹਾਂਜੀ ਤੇ ਮੈਂ ਉਹਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੇ ਦਿੱਕਤ ਆਉਣੀਆਂ ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ ਹਾਂਜੀ ਅਸੀਂ 4-5 ਪਿੰਡਾਂ ਦਾ ਦੌਰਾ ਕਰ ਚੁੱਕੇ ਆ ਤੇ ਅਸੀਂ ਹੁਣ ਡੇਲੀ 2-3 ਪਿੰਡ ਕੱਢਦੇ ਆ ਅੱਛਾ ਤੇ ਮੈਂ ਥੋੜੀ ਜਿਹੀ ਹੋਰ ਵੀ ਮੀਡੀਆ ਰਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ ਜਸਵਿੰਦਰ ਮੈਡਮ ਨੇ ਦੋ ਤਿੰਨ ਵਾਰੀ ਮੈਨੂੰ ਫ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾਈਏ ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲਸਣ ਕਿ ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ ਚ ਆ ਜਾਂਦਾ ਆ ਜਾਂਦਾ ਹੁਣ ਆਪਾਂ ਇੱਥੇ ਇੱਥੋਂ ਦਾ ਜਿਹੜਾ মিডিਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ ਤੋਂ ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ ਤਕਲੀਫ ਪਹੁੰਚਾਉਣੀ ਇਹ ਵੀ 100% ਸੇਵਾ ਜੀ ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜੇ ਹੋ ਇਹ ਵੀ